ਪੰਜਾਬ ਦੇ ਵਿੱਚ ਹਾੜੀ ਦਾ ਸੀਜ਼ਨ ਚੱਲ ਰਿਹਾ, ਪਰ ਹਾੜੀ ਦੇ ਦੌਰਾਨ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ। ਕਦੇ ਕਣਕ ਨੂੰ ਅੱਗ ਲੱਗਦੀ ਆ ਤੇ ਕਦੇ ਨਾੜ ਦੀ ਲੱਗੀ ਅੱਗ ਪੂਰਾ ਪਰਿਵਾਰ ਉਜਾੜ ਦਿੰਦੀ ਆ। ਫਿਲਹਾਲ ਇਹ ਹੁਣ ਖਬਰ ਮਹਿਤੇ ਤੋਂ ਆ ਰਹੀ ਹੈ। ਸ਼੍ਰੀ ਹਰਗੋਬਿੰਦ ਸਾਹਿਬਪੁਰ ਸ਼੍ਰੀ ਹਰਗੋਬਿੰਦ ਸਾਹਿਬ ਨੂੰ ਜਾਂਦਾ ਰਸਤਾ ਮਹਿਤੇ ਤੋਂ ਸਾਧੂ ਕੇ ਮੋੜ ਦੇ ਕੋਲ ਅੱਜ ਭਿਆਨਕ ਸੜਕ ਹਾਦਸਾ ਹੋਇਆ। ਸੜਕ ਹਾਦਸੇ ਦਾ ਕਾਰਨ ਇਹ ਸੀ ਕਿ ਨਾੜ ਨੂੰ ਅੱਗ ਲਾਈ ਸੀਗੀ ਤੇ ਸੜਕ ਦੇ ਉੱਤੇ ਧੂੰਆਂ ਇੰਨਾ ਜ਼ਿਆਦਾ ਸੀਗਾ ਕਿ ਪਰਿਵਾਰ ਲੰਘਿਆ। ਪਰਿਵਾਰ ਦੇ ਵਿੱਚ ਜੇ ਗੱਲ ਕੀਤੀ ਜਾਵੇ, ਚੌਂਤੀ ਸਾਲਾ ਅ, ਅਮਰਜੋਤ ਮੋਟਰਸਾਈਕਲ ਚਲਾ ਰਿਹਾ ਸੀ, ਸੱਤਰ ਸਾਲਾਂ ਦੀ ਉਹਦੀ ਮਾਂ ਜਿਹੜੀ ਉਹਦੇ ਪਿੱਛੇ ਬੈਠੀ ਸੀ ਤੇ ਤਿੰਨ ਸਾਲਾਂ ਦਾ ਜਵਾਕ ਯਾਨੀ ਆਪਣਾ ਪੋਤਰਾ ਲੈ ਕੇ ਬੈਠੀ ਹੋਈ ਸੀਗੀ ਔਰ ਮੋਹਰੇ ਆਉਂਦੀ ਗੱਡੀ ਜਿਹੜੀ ਆ ਨਹੀਂ ਦੇਖੀ ਕਿਉਂਕਿ ਧੂੰਆਂ ਬਹੁਤ ਜ਼ਿਆਦਾ ਸੀਗਾ। ਉਹਨਾਂ ਦੋਹਾਂ ਦਾ ਆਮੋ ਸਾਹਮਣੇ ਟਾਕਰਾ ਹੁੰਦਾ ਆ ਤੇ ਪਰਿਵਾਰ ਤਿੰਨੋਂ ਜੀ ਜਿਹੜੇ ਮੋਟਰਸਾਈਕਲ ਦੇ ਉੱਤੇ ਸਵਾਰ ਸੀਗੇ, ਤਿੰਨਾਂ ਦੀ ਮੌਤ ਹੋ ਜਾਂਦੀ ਆ। ਇੱਕ ਹੋਰ ਦਰਦਨਾਕ ਤੇ ਭਿਆਨਕ ਹਾਦਸਾ ਪੰਜਾਬ ਦੇ ਵਿੱਚ ਨਾੜ ਦੀ ਅੱਗ ਦੇ ਕਾਰਨ ਵਾਪਰਿਆ ਆ ਔਰ ਦੇਖਦਿਆਂ ਹੀ ਦੇਖਦਿਆਂ ਪੂਰਾ ਪਰਿਵਾਰ ਉਜੜ ਗਿਆ। ਹਾਲਾਂਕਿ ਅ, ਪੰਜਾਬ ਸਰਕਾਰ ਲਗਾਤਾਰ ਇਸ ਗੱਲ ਦੇ ਉੱਤੇ ਅ, ਗੱਲ ਕਰਦੀ ਰਹੀ ਹੈ ਕਿ ਪੰਜਾਬ ਦੇ ਵਿੱਚ ਨਾੜ ਨੂੰ ਅੱਗ ਜਾਂ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਪਰ ਅਜੇ ਵੀ ਕਈ ਲੋਕ ਜਿਹੜੇ ਆ ਟਲਦੇ ਨਹੀਂ, ਪਰ ਇਹਦੇ ਨਾਲ ਕਈ ਪਿੰਡਾਂ ਦੇ ਪਿੰਡ ਉਜੜ ਜਾਂਦੇ ਆ। ਤੁਹਾਨੂੰ ਗੁਰਦਾਸਪੁਰ ਦੀ ਉਹ ਖਬਰ ਵੀ ਯਾਦ ਹੋਣੀ ਆ ਜਦੋਂ ਸਕੂਲ ਵੈਨ ਜਿਹੜੀ ਸੀਗੀ ਪਰਾਲੀ ਦੀ ਅੱਗ ਦੇ ਵਿੱਚ ਫਸ ਗਈ ਔਰ ਕਈ ਬੱਚਿਆਂ ਦੀ ਜਾਨ ਤੇ ਬਣ ਕੇ ਆ ਗਈ ਸੀਗੀ। ਫਿਲਹਾਲ ਹੁਣ ਇਹ ਖਬਰ ਜਿਹੜੀ ਹੈ ਮਹਿਤੇ ਤੋਂ ਆਈ ਹੈ। ਮਹਿਤੇ ਤੋਂ ਅ, ਸ਼੍ਰੀ ਹਰਗੋਬਿੰਦਪੁਰ ਸਾਹਿਬ ਨੂੰ ਜਾਂਦੇ ਰਸਤਾ ਸਦੂਕਾ ਦੇ ਕੋਲ ਇੱਕ ਮੋੜ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ ਆ। ਨਾੜ ਨੂੰ ਅੱਗ ਲੱਗੀ ਹੋਈ ਸੀਗੀ ਤੇ ਖੇਤ ਤੋਂ ਅੱਗ ਦਾ ਧੂੰਆਂ ਪੂਰੀ ਸੜਕ ਨੂੰ ਕਵਰ ਕਰ ਗਿਆ। ਮੂਹਰੇ ਸੜਕ ਦੇ ਉੱਤੇ ਇੱਕ ਗੱਡੀ ਆ ਰਹੀ ਸੀ ਤੇ ਸ- ਮੋਟਰਸਾਈਕਲ ਤੇ ਗੱਡੀ ਦੇ ਵਿੱਚ ਆਮੋ ਸਾਹਮਣੇ ਟੱਕਰ ਹੁੰਦੀ ਆ, ਜਿਹਦੇ ਵਿੱਚ ਪੂਰਾ ਪਰਿਵਾਰ ਇੱਕੋ ਦਮ ਜਿਹੜਾ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦਾ। ਅ, ਚੌਂਤੀ ਸਾਲਾ ਜਿਹੜਾ ਅਮਰਜੋਤ ਹੈ, ਉਹਦੀ ਮਾਤਾ ਬਲਬੀਰ ਕੌਰ ਸੱਤਰ ਸਾਲ ਤੇ ਪੁੱਤਰ ਤਿੰਨ ਸਾਲਾਂ ਦਾ ਬੱਚਾ ਅਰਮਾਨਦੀਪ। ਇਹ ਜਿਹੜੀਆਂ ਤਸਵੀਰਾਂ ਤੁਸੀਂ ਇਸ ਸਮੇਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਉਸ ਪਰਿਵਾਰ ਦੀਆਂ ਤਸਵੀਰਾਂ ਨੇ ਜਿਸ ਨੇ ਇਸ ਦੁਨੀਆ ਨੂੰ ਛੱਡ ਦਿੱਤਾ ਔਰ ਸਿਰਫ ਤੇ ਸਿਰਫ ਗੱਲ ਇਹ ਹੋਈ ਆ ਕਿ ਨਾੜ ਨੂੰ ਅੱਗ ਲੱਗੀ ਸੀਗੀ, ਸੜਕ ਦੇ ਉੱਤੇ ਵਿਜ਼ਿਬਿਲਿਟੀ ਘਟ ਗਈ ਔਰ ਮੋਹਰਿਓਂ ਆਉਂਦੀ ਗੱਡੀ ਦਿਖੀ ਨਹੀਂ। ਦੋਹਾਂ ਦੀ ਭਿਆਨਕ ਟੱਕਰ ਹੁੰਦੀ ਹੈ ਔਰ ਥਾਂ ਜਿਹੜਾ ਆ ਇਹਨਾਂ ਪਰਿਵਾਰ ਦੀ ਸਾਰੇ ਜਿਹੜੇ ਤਿੰਨੋਂ ਦੇ ਤਿੰਨ ਜੀ ਪਰਿਵਾਰ ਦੇ ਸੀਗੇ, ਤਿੰਨਾਂ ਦੀ ਮੌਤ ਹੋ ਜਾਂਦੀ ਹੈ।
ਦੇਖੋ ਜੀ, ਹਾਦਸਾ ਇਸ ਤਰ੍ਹਾਂ ਕਿ ਅੱਜ ਦਾ ਜਿਹੜਾ ਬੜਾ ਦਰਦਨਾਕ ਹਾਦਸਾ ਹੈ। ਇਹ ਹਾਦਸੇ ਦਾ ਮੁੱਖ ਕਾਰਨ ਜਿਹੜਾ ਉਹ ਨਾੜਕੇ ਨੂੰ ਅੱਗ ਲਗਾਈ ਹੋਈ ਸੀ, ਬਿਲਕੁਲ ਰੋਡ ਦੇ ਉੱਪਰ ਹਾਦਸਾ ਜਿਹੜਾ ਹੋਇਆ ਤੇ ਬਹੁਤ ਜ਼ਿਆਦਾ ਧੂੰਆਂ ਸੀਗਾ। ਧੂੰਏ ਕਰਕੇ ਜਿਹੜੇ ਇਹ ਮੇਰੇ ਨਾਨਕਾ ਪਰਿਵਾਰ ਹੈ, ਮੇਰੇ ਮਾਮੀ ਜੀ, ਮੇਰਾ ਛੋਟਾ ਬ੍ਰਦਰ ਤੇ ਉਹਨਾਂ ਦਾ ਗਾੜੀ ਇੱਕ ਚਾ- ਮਾਸੂਮ ਬੱਚਾ ਸੀਗਾ, ਉੱਧਰੋਂ ਆ ਰਹੇ ਸੀ ਤੇ ਹੈਵੀ ਵਹੀਕਲ ਜਿਹੜਾ ਉਹਨਾਂ ਨੂੰ ਉਹ ਧੂੰਏ ਦੀ ਆੜ 'ਚ ਦਰੜ ਕੇ ਚਲਾ ਗਿਆ ਤੇ ਤਿੰਨਾਂ ਦੀ ਦਰਦਨਾਕ ਮੌਤ ਹੋਈ ਹੈ, ਜਿਹਦੇ ਕਰਕੇ ਪਰਿਵਾਰ ਸਾਰਾ ਸਦਮੇ 'ਚ ਹੈ। ਦੇਖੋ, ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਦੇਖੋ, ਇਹੋ ਜਿਹੇ ਦਰਦਨਾਕ ਹਾਦਸੇ ਜਿਹੜੇ ਪਹਿਲਾਂ ਵੀ ਬਹੁਤ ਹੋ ਚੁੱਕੇ ਨੇ ਤੇ ਜਿਹੜਾ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਇੱਕ ਤਾਂ ਸਰਕਾਰੀ ਨੌਕਰੀਆਂ ਦਾ ਅੱਜ ਕੱਲ੍ਹ ਦੇਖੋ, ਇਹ ਵੀ ਇੱਕ ਪੰਚਾਇਤ ਵਿਭਾਗ ਦੇ ਵਿੱਚ ਨੌਕਰੀ ਕਰਦਾ ਸੀਗਾ, ਔਨ ਡਿਊਟੀ ਸੀਗਾ ਤੇ ਉਹਦੀ ਜਿਹੜੀ ਦਰਦਨਾਕ ਮੌਤ ਹੋਈ ਆ, ਉਹਨਾਂ ਦੀ ਮਿਸੇਜ ਹੈ ਜਿਹੜੀ ਉਹਨੂੰ ਜਿਹੜਾ ਪ੍ਰਸ਼ਾਸਨ ਨੂੰ ਨੌਕਰੀ ਦੇਣੀ ਚਾਹੀਦੀ।
ਦੇ ਡੈਡੀ ਦੇ ਮਾਮੇ ਦੇ ਬੇਟਾ ਵਾ ਜਿਹਦੀ ਡੈਥ ਹੋਈ ਆ, ਗਾੜੀ ਉਹਦਾ ਪੁੱਤਰ ਅ, ਬੇਟਾ ਸੀ, ਨਾਲ ਉਹਦੀ ਮਾਮੀ ਹੈ ਸਾਡੇ ਡੈਡੀ ਦੇ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਹਾਦਸਾ ਹੋਇਆ, ਇਹਦੇ 'ਚ ਸਾਰਾ ਪਰਿਵਾਰ ਖਤਮ ਹੋ ਚੁੱਕਾ, ਠੀਕ ਹੈ ਜੀ। ਨਾ ਤੇ ਵੰਸ਼ ਰਿਹਾ ਤੇ ਨਾ ਜਿਹੜਾ ਇਨਕਮ ਕਰਨ ਵਾਲਾ ਸੋਰਸ ਸੀ ਜਾਂ ਕੁਛ ਨਾ ਕੁਛ, ਸਭ ਕੁਛ ਖਤਮ ਹੋ ਚੁੱਕਾ ਪਰਿਵਾਰ ਦਾ। ਪ੍ਰਸ਼ਾਸਨ ਤੋਂ ਮੰਗ ਇਹੋ ਹੀ ਆ ਵੀ ਜਾਂ ਤੇ ਜਿਹਨੇ ਕਾ- ਮਤਲਬ ਇਹ ਕਾਨੂੰਨੀ ਹਰਕਤ ਕੀਤੀ ਆ, ਹਾਦਸੇ ਦਾ ਜਿਹੜਾ ਮੇਨ ਰੋਲ ਸੀ ਉਹ ਇੱਕ ਟਰੱਕ ਵਾਲਾ ਸੀ ਜਿਹਨੇ ਉਹਨਾਂ ਨੂੰ ਰਗੜਿਆ, ਜਿਹਦੇ ਕਾਰਨ ਤਿੰਨਾਂ ਦੀ ਮੌਤ ਹੋਈ ਆ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੂਸਰੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਕਿਸਾਨ ਤੇ, ਜਿਸ ਕਿਸਾਨ ਨੇ ਬਿਨਾਂ ਸੋਚੇ ਸਮਝੇ ਸਭ ਕੁਛ ਪਾਬੰਦੀਆਂ ਹੋਣ ਦੇ ਬਾਅਦ ਵੀ ਇਹ ਕੰਮ ਕੀਤਾ, ਨਾੜ ਨੂੰ ਅੱਗ ਲਗਾਈ, ਜਿਹਦੀ ਲਪੇਟ 'ਚ ਆਉਣ ਕਾਰਨ ਇੱਕ ਘਰ ਦੇ ਤਿੰਨ ਚਿਰਾਗ ਬੁੱਝੇ ਨੇ, ਜਿਹਦੇ ਘਰ ਦੇ ਵਿੱਚ ਕੁਛ ਨਹੀਂ ਰਹਿ ਗਿਆ। ਅਸੀਂ ਵੱਧ ਤੋਂ ਵੱਧ ਇਹੋ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਉਹਨਾਂ ਨੂੰ ਸਖਤ ਤੋਂ ਸਜ਼ਾ ਸਜ਼ਾ ਹੋਣੀ ਚਾਹੀਦੀ ਹੈ, ਇਨਸਾਫ ਦਿੱਤਾ ਜਾਏ ਪਰਿਵਾਰ ਨੂੰ ਜਿਹੜੇ ਬਚੇ ਜੀ ਨੇ।
ਬਿਲਕੁਲ, ਦੇਖਿਆ ਜਾਵੇ ਜਿਸ ਤਰੀਕੇ ਨਾਲ ਕਿ ਘਰ ਦੇ ਇਨਕਮ ਸੋਰਸ ਜਿੱਦਾਂ ਤੁਸੀਂ ਦੱਸਿਆ ਖਤਮ ਹੋ ਗਿਆ, ਪਰਿਵਾਰ ਦਾ ਵੰਸ਼ ਹੀ ਖਤਮ ਹੋ ਗਿਆ, ਇੱਕ ਉਸ ਭੈਣ ਵਾਸਤੇ ਬੜਾ ਔਖਾ ਵਾ ਜ਼ਿੰਦਗੀ ਕੱਟਣਾ।
ਬਿਲਕੁਲ ਖਤਮ ਹੋ ਗਿਆ ਜੀ। ਬਿਲਕੁਲ ਬਿਲਕੁਲ। ਕੁਛ ਵੀ ਨਹੀਂ ਜੀ, ਇੱਕ ਜੀ ਰਹਿ ਗਿਆ ਵਾ ਉਸ ਵੀਰ- ਮਤਲਬ ਸਾਡੇ ਵੀਰ ਦੀ ਵਾਈਫ ਰਹਿ ਗਈ ਜਿਹੜੀ ਮਗਰ, ਉਹ ਕੀ ਕਰ ਸਕਦੀ? ਨਾ ਤੇ ਉਹ ਇਨਕਮ ਕਰਦਾ, ਨਾ ਕੋਈ ਇਨਕਮ ਦਾ ਸੋਰਸ ਆ ਤੇ ਨਾ ਕੁਛ ਹੋਰ ਕਰ ਸਕਦੀ ਹੈ। ਇਸ ਚੀਜ਼ ਦੀ ਅਸੀਂ ਇਹੋ ਗੱਲ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਇਸ ਘਰ ਦੇ ਤਿੰਨ ਜੀ ਚੱਲ ਗਏ ਆ, ਇਹਦਾ ਕੁਛ ਨਾ ਕੁਛ ਤੇ ਸੋਚਿਆ ਜਾਵੇ। ਇਕੱਲੀਆਂ ਫੋਕੇ ਵਾਅਦੇ ਨਾ ਰਹਿਣ ਜਾਂ ਫੋਕੀਆਂ ਗੱਲਾਂ ਨਾ ਰਹਿਣ ਸਰਕਾਰ ਦੀਆਂ ਵੀ ਅਸੀਂ ਉਹਦਾ ਸਾਥ ਦੇਵਾਂਗੇ, ਕੀ ਸਾਥ ਦੇ ਸਕਦੇ।